ਕਹਿੰਦੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀਆਂ ਸਿਫਤਾਂ ਜੇ ਕੋਈ ਸ਼ਬਦਾਂ 'ਚ ਬਿਆਨ ਕਰਨਾ ਚਾਹਵੇ ਤਾਂ ਲੱਖਾਂ ਜਨਮ ਵੀ ਘੱਟ ਪੈ ਜਾਣਗੇ, ਪਰ ਸਿਫਤਾਂ ਨਹੀਂ ਕਦੇ ਵੀ ਮੁੱਕਣਗੀਆਂ। ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਹਿਰਦਾ ਇੰਨਾ ਪਿਆਰ ਭਰਿਆ ਸੀ ਕਿ ਪੂਰਾ ਸੰਸਾਰ, ਪੂਰੀ ਦੁਨੀਆ ਉਹਦੇ 'ਚ ਸਮਾ ਸਕਦੀ ਸੀ। ਗੁਰੂ ਮਹਾਰਾਜ ਜੀ ਸਾਰਿਆਂ ਨਾਲ ਪਿਆਰ ਕਰਦੇ ਸੀ। ਤੇ ਸਿਆਣੇ ਕਹਿੰਦੇ ਜਦੋਂ ਕਸ਼ਮੀਰੀ ਪੰਡਤਾਂ ਦੀ ਰਾਖੀ ਲਈ, ਹਿੰਦੂ ਧਰਮ ਦੀ ਰਾਖੀ ਲਈ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਸ਼ਹੀਦੀ ਦਿੱਤੀ, ਤਾਂ ਜਿਹੜੇ ਪੂਰਵਜ ਆ ਉਹ ਅੱਜ ਵੀ ਤਿਲਕ ਲਗਾਉਂਦੇ ਜਦੋਂ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਯਾਦ ਕਰਦੇ ਆ ਤੇ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਇਹੋ ਹੀ ਸਮਝਾਉਂਦੇ ਆ ਕਿ ਤਿਲਕ ਆਪਣੇ ਮੱਥੇ ਤੋਂ ਕਦੇ ਨਹੀਂ ਉਤਾਰਨਾ। ਇਹ ਤਿਲਕ ਨਿਸ਼ਾਨੀ ਹੈ, ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਸਾਡਾ ਧਰਮ ਬਚਾਉਣ ਲਈ ਸ਼ਹੀਦੀ ਦਿੱਤੀ ਹੈ। ਸਾਡੇ ਗੁਰੂ ਮਹਾਰਾਜ ਜੀ ਹੈ ਗੁਰੂ ਤੇਗ ਬਹਾਦਰ ਸਾਹਿਬ ਜੀ। ਕਹਿੰਦੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਕਦੇ ਵੀ ਕਿਸੇ ਨੂੰ ਇਹ ਮਹਿਸੂਸ ਹੀ ਨਹੀਂ ਹੋਣ ਦਿੱਤਾ ਕਿ ਇੱਥੇ ਵੱਖਰਾ ਧਰਮ ਚੱਲਦਾ ਕੋਈ। ਉਹ ਸਭ ਨਾਲ ਇੱਕੋ ਜਿਹਾ ਹੀ ਪਿਆਰ ਕਰਦੇ ਸੀ ਤੇ ਉਹਨਾਂ ਦਾ ਇਹੋ ਹੀ ਸੰਦੇਸ਼ ਸੀ ਕਿ ਪਰਮਾਤਮਾ ਨੇ ਸਾਰਿਆਂ ਨੂੰ ਆਪਣੇ ਹੱਥੀਂ ਬਣਾਇਆ ਹੈ, ਕਦੇ ਕਿਸੇ ਨਾਲ ਨਫ਼ਰਤ ਨਾ ਕਰੋ, ਕਦੇ ਕਿਸੇ ਨਾਲ ਧਰਮ ਦਾ ਫਰਕ ਨਾ ਕਰੋ, ਸਾਰੇ ਉਸ ਮਾਲਕ ਦੇ ਬਣਾਏ ਬੰਦੇ, ਸਭ ਨਾਲ ਪਿਆਰ ਕਰੋ। ਆਓ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਦੇ ਅੱਗੇ ਅਰਦਾਸ ਕਰੀਏ, ਸਾਰਿਆਂ ਦੇ ਭਲੇ ਦੀ ਅਰਦਾਸ ਕਰੀਏ। ਅੱਖਾਂ ਬੰਦ ਕਰਕੇ ਦੋਵੇਂ ਹੱਥ ਜੋੜ ਕੇ ਅਰਦਾਸ ਬੇਨਤੀ ਕਰੋ ਗੁਰੂ ਤੇਗ ਬਹਾਦਰ ਸਾਹਿਬ ਜੀ ਅੱਗੇ, ਨਮਸਕਾਰ ਕਰੋ ਲੱਖਾਂ ਵਾਰ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਆਪਣੀ ਕਿਰਪਾ ਬਣਾਏ ਰੱਖਣਾ ਸਾਡੇ ਘਰਾਂ 'ਚ, ਕਦੇ ਵੀ ਸਾਡੇ ਦਿਲ 'ਚ ਨਫ਼ਰਤ ਨਾ ਆਵੇ, ਕਦੇ ਆਪਾਂ ਭੁੱਲ ਕੇ ਵੀ ਕਿਸੇ ਦਾ ਮਾੜਾ ਨਾ ਸੋਚੀਏ। ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਖੁਸ਼ ਕਰਨਾ ਤੇ ਜਿੰਨੀ ਸੇਵਾ ਕਰ ਸਕਦੇ ਹੋ ਉਨੀ ਕਰੋ, ਜਿੰਨਾ ਕਿਸੇ ਦਾ ਭਲਾ ਕਰ ਸਕਦੇ ਹੋ, ਕਿਸੇ ਦਾ ਦੁੱਖ ਦੂਰ ਕਰ ਸਕਦੇ ਹੋ ਉਹ ਕਰੋ। ਕਦੇ ਕਿਸੇ ਨੂੰ ਦੁਖੀ ਦੇਖਦੇ ਹੋ ਉਹਦਾ ਦੁੱਖ ਦੂਰ ਕਰੋ, ਭੁੱਖਾ ਦੇਖਦੇ ਹੋ ਉਹਨੂੰ ਰੋਟੀ ਦਿਓ, ਜਿੰਨੀ ਸੇਵਾ ਕਰ ਸਕਦੇ ਹੋ, ਜਿੰਨਾ ਕਿਸੇ ਨਾਲ ਪਿਆਰ ਕਰ ਸਕਦੇ ਹੋ ਕਰੋ। ਕਿਉਂਕਿ ਜਿੰਨੀ ਤੁਸੀਂ ਸੇਵਾ ਕਰੋਗੇ, ਜਿੰਨਾ ਤੁਸੀਂ ਉਹਦੇ ਬਣਾਏ ਬੰਦਿਆਂ ਦਾ ਦੁੱਖ ਸਮਝੋਗੇ, ਦੂਰ ਕਰੋਗੇ, ਕਿਸੇ ਦੀ ਤਕਲੀਫ ਤੇ ਕਿਸੇ ਦੇ ਜ਼ਖਮਾਂ ਤੇ ਦਵਾਈ ਲਾਓਗੇ, ਉਨਾ ਹੀ ਗੁਰੂ ਤੇਗ ਬਹਾਦਰ ਸਾਹਿਬ ਜੀ ਤੁਹਾਡੇ ਤੋਂ ਖੁਸ਼ ਹੋਣਗੇ ਤੇ ਤੁਹਾਡੇ ਘਰ 'ਚ ਐਸੇ ਖਜ਼ਾਨੇ ਭਰ ਦੇਣਗੇ ਖੁਸ਼ੀਆਂ ਭਰੇ ਜਿਹੜੇ ਕਦੇ ਨਹੀਂ ਮੁੱਕਣਗੇ। ਗੁਰੂ ਤੇਗ ਬਹਾਦਰ ਸਾਹਿਬ ਜੀ ਤਾਂ ਦਾਨੀਆਂ ਦੇ ਦਾਨੀ ਹੈ। ਅਜੇ ਤੁਸੀਂ ਘਰੋਂ ਸੋਚ ਕੇ ਨਿਕਲੋਗੇ ਨਾ ਮੈਂ ਅਰਦਾਸ ਕਰਨੀ ਕਿ ਮੇਰਾ ਇਹ ਕੰਮ ਬਣ ਜੇ, ਮਾਲਕ ਦੀ ਮੌਜ ਦਾ ਨਹੀਂ ਪਤਾ, ਤੁਸੀਂ ਅਜੇ ਅਰਦਾਸ ਕਰ ਹੀ ਰਹੇ ਹੁੰਦੇ ਹੋ ਤਾਂ ਤੁਹਾਡੇ ਸਾਰੇ ਕੰਮ ਆਪਣੇ ਆਪ ਹੀ ਬਣੇ ਹੁੰਦੇ ਆ। ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਝੋਲੀਆਂ ਭਰਨ ਲੱਗੇ ਹਿਸਾਬ ਨਹੀਂ ਰੱਖਦੇ, ਬੇਹਿਸਾਬ ਦਾਤਾਂ ਦਿੰਦੇ ਆ। ਜੋ ਤੁਸੀਂ ਨਹੀਂ ਵੀ ਮੰਗਿਆ ਉਹ ਵੀ ਤੁਹਾਡੀ ਝੋਲੀ ਪੈ ਜਾਣਾ। ਦੁੱਖ ਤਕਲੀਫ ਦੂਰੋਂ ਹੀ ਦੂਰ ਹੋ ਜਾਂਦੇ ਆ। ਡਿਪਰੈਸ਼ਨ ਬਿਮਾਰੀਆਂ ਦਾ ਇਲਾਜ ਹੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਯਾਦ ਕਰ ਲਓ, ਆਪੇ ਹੋ ਜਾਂਦਾ ਜੇ। ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਯਾਦ ਕਰਨ ਨਾਲ ਹੀ ਬ੍ਰਹਮਾਂਡ ਦੀਆਂ ਪੂਰੀਆਂ ਖੁਸ਼ੀਆਂ, ਸੁੱਖ, ਖਜ਼ਾਨੇ ਆਪਣੇ ਆਪ ਹੀ ਤੁਹਾਡੇ ਘਰ 'ਚ ਆ ਜਾਂਦੇ ਆ। ਇੰਨਾ ਬਰਕਤਾਂ ਭਰਿਆ ਨਾਮ ਜਿਹੜਾ ਸਾਡੀ ਜ਼ਿੰਦਗੀ ਦੇ ਵੱਡੇ ਤੋਂ ਵੱਡੇ ਦੁੱਖ, ਵੱਡੇ ਤੋਂ ਵੱਡੀਆਂ ਤਕਲੀਫਾਂ ਪਲ ਦੇ ਵਿੱਚ ਖਤਮ ਕਰ ਦਿੰਦਾ। ਗੁਰੂ ਤੇਗ ਬਹਾਦਰ ਸਾਹਿਬ ਜੀ ਕਿਰਪਾ ਕਰਨ ਸਾਰਿਆਂ ਤੇ, ਮਿਹਰ ਕਰਨ, ਸਾਰਿਆਂ ਦੇ ਘਰ 'ਚ ਬਰਕਤਾਂ ਲਗਾਈ ਰੱਖਣ। ਕਦੇ ਵੀ ਕੋਈ ਦੁਖੀ ਨਾ ਰਵੇ, ਕੋਈ ਭੁੱਖਾ ਨਾ ਸੋਵੇ, ਕੋਈ ਰੋ ਕੇ ਨਾ ਸੋਵੇ। ਸਾਰਿਆਂ ਦੀ ਬਾਂਹ ਮੇਰੇ ਗੁਰੂ ਤੇਗ ਬਹਾਦਰ ਸਾਹਿਬ ਜੀ ਫੜਨ, ਕਦੇ ਵੀ ਕਿਸੇ ਨੂੰ ਕੱਲਾ ਨਾ ਪੈਣ ਦੇਣ। ਸੱਚੇ ਦਿਲੋਂ ਪਿਆਰ ਕਰਦੇ ਹੋ ਗੁਰੂ ਤੇਗ ਬਹਾਦਰ ਸਾਹਿਬ ਜੀ ਨਾਲ, ਤੇ ਆਓ ਪਿਆਰ ਨਾਲ ਲਿਖੀਏ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ।